ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ Sarbjit kaur ਦੇ ਬਾਰੇ ਦੇ ਵਿੱਚ, ਜੋ ਹਿੰਦੁਸਤਾਨ ਤੋਂ ਜਿਹੜਾ ਸ਼੍ਰੋਮਣੀ ਕਮੇਟੀ ਦੁਆਰਾ ਜਥਾ ਲੈ ਕੇ ਜਾਇਆ ਗਿਆ ਸੀ ਪਾਕਿਸਤਾਨ ਦੇ ਵਿੱਚ, ਉਸ ਤੋਂ ਉੱਥੋਂ ਉਹ ਅੱਗੇ ਆਪਣੇ ਜਿਹੜਾ ਉਹਨਾਂ ਦੀ ਸੋਸ਼ਲ ਮੀਡੀਆ ਤੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਦੋਸਤੀ ਹੋਈ ਸੀ ਪਾਕਿਸਤਾਨ ਦੇ ਵਿੱਚ, ਜਿਨ੍ਹਾਂ ਦਾ ਨਾਮ ਸੀ ਨਾਸਿਰ ਹੁਸੈਨ, ਉੱਥੋਂ ਉਹ ਅੱਗੇ ਉਹਨਾਂ ਦੇ ਕੋਲ ਜਿਹੜੇ ਸੀ ਉਹ ਚਲੇ ਗਏ ਸੀ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਿਹੜਾ ਇੱਕ ਨਵਾਂ ਮੋੜ ਆਇਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਪਾਕਿਸਤਾਨ ਦੇ ਵਿੱਚ ਭਾਰਤੀ ਔਰਤ ਜਿਹੜੀ Sarbjit kaur ਅਤੇ ਪਾਕਿਸਤਾਨੀ ਜਿਹੜਾ ਨੌਜਵਾਨ ਨਾਸਿਰ ਹੁਸੈਨ ਦੇ ਜਿਹੜਾ ਨਿਕਾਹ ਦਾ ਮਾਮਲਾ ਸੀ, ਉਹ ਹੁਣ ਲਾਹੌਰ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਰਿਪੋਰਟਾਂ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਭਾਈਚਾਰੇ ਦੇ ਸਾਬਕਾ ਵਿਧਾਇਕ ਮਹਿੰਦਰਪਾਲ ਸਿੰਘ ਨੇ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ Sarbjit kaur ਦੀ ਗ੍ਰਿਫਤਾਰੀ ਅਤੇ ਉਸ ਨੂੰ ਭਾਰਤ ਦੇ ਵਿੱਚ ਡਿਪੋਰਟ ਕਰਨ ਦੀ ਜਿਹੜੀ ਹੈ ਉਹ ਮੰਗ ਕੀਤੀ ਹੈ। ਉਹਨਾਂ ਨੇ ਇਸ ਪਟੀਸ਼ਨ ਦੇ ਵਿੱਚ ਇਹ ਗੱਲ ਕਹੀ ਹੈ ਕਿ Sarbjit kaur ਦਾ ਜਿਹੜਾ ਵੀਜ਼ਾ ਸੀ, ਉਹਦੀ ਮਿਆਦ ਪੁੱਗਣ ਤੋਂ ਬਾਅਦ ਵੀ ਅਜੇ Sarbjit kaur Pakistan ਵਿੱਚ ਹੀ ਹੈ, ਜਿਸ ਨਾਲ ਜਿਹੜੀਆਂ ਸੁਰੱਖਿਆ ਚਿੰਤਾਵਾਂ ਨੇ ਉਹ ਪੈਦਾ ਹੋ ਸਕਦੀਆਂ। ਪਟੀਸ਼ਨਕਰਤਾ ਨੇ ਇਹ ਵੀ ਚਿੰਤਾ ਜ਼ਾਹਰ ਕੀਤੀ ਹੈ ਕਿ ਸ਼ੱਕੀ ਗਤੀਵਿਧੀਆਂ ਵਿੱਚ ਵੀ Sarbjit kaur ਸ਼ਾਮਲ ਹੋ ਸਕਦੀ ਹੈ। ਇਸ ਦੇ ਲਈ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾਣੀ ਚਾਹੀਦੀ ਹੈ। ਉਸ ਐਂਗਲ ਤੋਂ, ਸੁਰੱਖਿਆ ਮਾਮਲਿਆਂ ਦੇ ਐਂਗਲ ਤੋਂ ਇਹ ਜਾਂਚ ਕੀਤੀ ਜਾਣੀ ਚਾਹੀਦੀ ਹੈ ਔਰ ਉਹਨਾਂ ਨੇ ਇਹ ਮੰਗ ਕੀਤੀ ਹੈ ਜ਼ੋਰ ਸ਼ੋਰ ਨਾਲ ਉਸ ਪਟੀਸ਼ਨ ਦੇ ਵਿੱਚ ਕਿ ਜਲਦੀ ਤੋਂ ਜਲਦੀ ਜਾਂਚ ਕਰਕੇ ਇਸ ਨੂੰ ਜਿਹੜਾ ਗ੍ਰਿਫਤਾਰ ਕਰਕੇ ਭਾਰਤ ਦੇ ਵਿੱਚ ਵਾਪਸ ਜਿਹੜਾ ਉਹ ਭੇਜਿਆ ਜਾਵੇ। ਜ਼ਿਕਰਯੋਗ ਹੈ ਕਿ Sarbjit kaur Guru Nanak Sahib ਦੇ ਜਿਹੜਾ ਪ੍ਰਕਾਸ਼ ਦਿਹਾੜੇ ਦੇ ਮੌਕੇ ਸ਼ਰਧਾਲੂਆਂ ਦੇ ਨਾਲ ਪਾਕਿਸਤਾਨ ਜਥੇ ਦੇ ਰੂਪ ਦੇ ਵਿੱਚ ਪਹੁੰਚੀ ਸੀ। ਇਸ ਸਮੇਂ ਦੌਰਾਨ 4 ਨਵੰਬਰ ਨੂੰ ਉਸਨੇ ਇੱਕ ਸਥਾਨਕ ਨੌਜਵਾਨ, ਜਿਸ ਦਾ ਨਾਮ ਨਾਸਿਰ ਹੁਸੈਨ ਹੈ, ਉਸ ਦੇ ਨਾਲ ਨਿਕਾਹ ਕੀਤਾ। ਇਹ ਉਦੋਂ ਤੋਂ ਹੀ ਮਾਮਲਾ ਸੁਰਖੀਆਂ ਦੇ ਵਿੱਚ ਰਹਿ ਰਿਹਾ ਹੈ। ਦੂਜੇ ਪਾਸੇ Sarbjit kaur ਅਤੇ ਨਾਸਿਰ ਹੁਸੈਨ ਨੇ ਵੀ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਇਹ ਇਲਜ਼ਾਮ ਲਗਾਇਆ ਕਿ ਉਹਨਾਂ ਨੂੰ ਪੁਲਿਸ ਅਤੇ ਅਧਿਕਾਰੀਆਂ ਦੁਆਰਾ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੋਵਾਂ ਨੇ ਅਦਾਲਤ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਜਿਹੜੀ ਹੈ ਸੁਰੱਖਿਆ ਉਹ ਪ੍ਰਦਾਨ ਕੀਤੀ ਜਾਵੇ ਅਤੇ ਕਿਸੇ ਵੀ ਜ਼ਬਰਦਸਤੀ ਕਾਰਵਾਈ ਤੋਂ ਉਹਨਾਂ ਦੀ ਜਿਹੜੀ ਹੈ ਰੱਖਿਆ ਕੀਤੀ ਜਾਵੇ। ਮਾਮਲੇ ਦੀ ਸੰਵੇਦਨਸ਼ੀਲਤਾ ਪ੍ਰਕਿਰਤੀ ਦੇ ਕਾਰਨ ਲਾਹੌਰ ਹਾਈ ਕੋਰਟ ਨੇ ਦੋਵਾਂ ਪਟੀਸ਼ਨਾਂ ਤੇ ਜਿਹੜੀ ਹੈ ਉਹ ਸੁਣਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਮਾਮਲੇ ਦੇ ਵਿੱਚ ਪਹਿਲਾਂ ਜਿਹੜੀ ਉੱਥੋਂ ਦੇ ਸਾਬਕਾ ਵਿਧਾਇਕ ਨੇ ਪਟੀਸ਼ਨ ਦਾਖਲ ਕੀਤੀ ਹੈ, ਉਹਦੇ ਉੱਪਰ ਵੀ ਸੁਣਵਾਈ ਜਾਰੀ ਹੈ, ਜਿਹਦੇ ਉੱਪਰ ਫੈਸਲਾ Sarbjit kaur ਦੇ ਖਿਲਾਫ ਵੀ ਆ ਸਕਦਾ ਹੈ, ਕਿਉਂਕਿ ਉਹਦੇ ਵਿੱਚ ਜਿਹੜੀ ਪਟੀਸ਼ਨਕਰਤਾ ਨੇ ਇਹ ਗੱਲ ਕਹੀ ਹੈ ਕਿ ਸੁਰੱਖਿਆ ਕਾਰਨਾਂ ਦੇ ਕਾਰਨ, ਦੂਸਰੀ ਗੱਲ ਉਹਦਾ ਜਿਹੜਾ Sarbjit kaur ਦਾ ਵੀਜ਼ਾ ਹੈ ਉਹ ਖਤਮ ਹੋਣ ਦੇ ਬਾਵਜੂਦ ਵੀ ਉਹ ਅਜੇ ਪਾਕਿਸਤਾਨ ਦੇ ਵਿੱਚ ਰਹਿ ਰਹੀ ਹੈ, ਜਿਸ ਦੇ ਕਾਰਨ ਉਸ ਨੂੰ ਜਾਂ ਤਾਂ ਭਾਰਤ ਡਿਪੋਰਟ ਕੀਤਾ ਜਾਵੇ ਜਾਂ ਉਸ ਦੀ ਇਹ ਜਾਂਚ ਕੀਤੀ ਜਾਵੇ ਕਿ ਨਿਕਾਹ ਦੇ ਬਹਾਨੇ ਕਿਤੇ ਉਹ ਜਿਹੜੀ ਪਾਕਿਸਤਾਨ ਦੀ ਸੁਰੱਖਿਆ ਹੈ, ਉਦੋਂ ਤਾਂ ਖਤਰਾ ਨਹੀਂ ਬਣ ਜਾਏਗਾ। ਦੂਸਰੇ ਪਾਸੇ ਜਿਹੜਾ ਨਾਸਿਰ ਹੁਸੈਨ ਤੇ Sarbjit kaur ਨੇ ਪਟੀਸ਼ਨ ਦਾਖਲ ਕੀਤੀ ਹੈ, ਉਹਦੇ ਤੇ ਵੀ ਸੁਣਵਾਈ ਜਾਰੀ ਹੈ ਕਿ ਸਾਨੂੰ ਜਿਹੜੇ ਪੁਲਿਸ ਅਧਿਕਾਰੀ ਨੇ ਜਾਂ ਹੋਰ ਜਿਹੜੇ ਉੱਚ ਅਧਿਕਾਰੀ ਨੇ, ਉਹ ਤੰਗ ਪਰੇਸ਼ਾਨ ਕਰ ਰਹੇ ਨੇ, ਇਹਦੇ ਲਈ ਵੀ ਸਾਨੂੰ ਜਿਹੜੀ ਹੈ ਉਹ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਅਦਾਲਤ ਜਲਦੀ ਹੀ ਇੱਕ ਮਹੱਤਵਪੂਰਨ ਆਦੇਸ਼ ਇਸ ਦੇ ਉੱਪਰ ਜਾਰੀ ਕਰ ਸਕਦੀ ਹੈ। Sarbjit kaur ਦਾ ਜਿਹੜਾ ਪਿਛੋਕੜ ਹੈ, ਉਹ ਕਪੂਰਥਲਾ ਪਿੰਡ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਅਮਾਨੀਪੁਰ ਪਿੰਡ ਦੇ ਨਾਲ ਜਿਹੜਾ ਉਹਦਾ ਪਿਛੋਕੜ ਦੱਸਿਆ ਜਾ ਰਿਹਾ ਹੈ। ਇਹ ਪਿੰਡ ਟਿੱਬਾ ਡਾਕਘਰ ਖੇਤਰ ਦਾ ਹਿੱਸਾ ਹੈ। ਤਲਵੰਡੀ ਚੌਧਰੀਆਂ ਪੁਲਿਸ ਸਟੇਸ਼ਨ ਦੇ ਅਧੀਨ ਇਹ ਆਉਂਦਾ ਹੈ। ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਔਰਤ ਅਤੇ ਆਪਣੇ ਪਤੀ ਤੋਂ ਤਲਾਕਸ਼ੁਦਾ ਹੈ, ਉਸਦੇ ਦੋ ਬੇਟੇ ਹਨ। ਸੁਲਤਾਨਪੁਰ ਲੋਧੀ ਵਿੱਚ ਉਹਨਾਂ ਵਿਰੁੱਧ 10 ਤੋਂ ਵੱਧ ਜਿਹੜੇ ਮਾਮਲੇ ਉਹ ਦਰਜ ਹਨ। ਸਰਬਜੀਤ ਅਮਾਨੀਪੁਰ ਪਿੰਡ ਵਿੱਚ ਇੱਕ ਆਲੀਸ਼ਾਨ ਕੋਠੀ ਦੀ ਮਾਲਕ ਹੈ ਔਰ ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਹੈ ਕਿ ਉਸ ਦਾ ਜ਼ਿਆਦਾ ਕਿਸੇ ਨਾਲ ਵੀ ਮੇਲ ਜੋਲ ਨਹੀਂ ਸੀ। ਪਿਛਲੇ ਕਾਫੀ ਸਾਲਾਂ ਤੋਂ ਉਹ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਸੀ ਔਰ ਪਾਕਿਸਤਾਨ ਦੇ ਇਸ ਲੜਕੇ ਦੇ ਨਾਲ ਉਹ ਸੋਸ਼ਲ ਮੀਡੀਆ ਦੇ ਉੱਪਰ ਹੀ ਉਹਦਾ ਮੇਲ ਜੋਲ ਹੋਇਆ, ਤਾਂ ਉਸਨੇ ਇਹ ਪਾਕਿਸਤਾਨ ਜਾਣ ਦੀ, ਕਹਿ ਸਕਦੇ ਹਾਂ ਕਿ ਉਹਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਸੀ, ਉਸਨੇ ਇਹ ਮੌਕਾ ਸਹੀ ਪਾਇਆ ਕਿ ਉਹ ਜਥੇ ਦੇ ਵਿੱਚ ਪਾਕਿਸਤਾਨ ਵੀਜ਼ਾ ਲਵਾ ਕੇ ਪਹੁੰਚਦੀ ਹੈ, ਕਿਉਂਕਿ ਵੀਜ਼ੇ ਦੇ ਲਈ ਬਹੁਤ ਸਾਰੀ ਜਿਹੜੀ ਪ੍ਰਕਿਰਿਆ ਹੁੰਦੀ ਹੈ, ਤੁਸੀਂ ਕਿਉਂ ਆਉਣਾ ਚਾਹੁੰਦੇ ਹੋ ਦੂਸਰੇ ਦੇਸ਼ ਦੇ ਵਿੱਚ, ਕਿ ਕੀ ਕੰਮ ਹੈ ਤੁਹਾਨੂੰ, ਇਹ ਸਭ ਕੁਝ ਦੱਸਣਾ ਪੈਂਦਾ। ਪਰ ਉਸ ਨੂੰ ਇਹ ਚੀਜ਼ ਸਹੀ ਲੱਗੀ ਕਿ ਗੁਰਧਾਮਾਂ ਦੇ ਦਰਸ਼ਨ ਦੇ ਬਹਾਨੇ ਉਹ ਪਾਕਿਸਤਾਨ ਪਹੁੰਚੀ ਔਰ ਉਸ ਤੋਂ ਅੱਗੇ ਉਸਨੇ ਉਸ ਜਿਹੜਾ ਨਾਸਿਰ ਹੁਸੈਨ ਸੀ, ਉਹਦੇ ਨਾਲ ਨਿਕਾਹ ਕਰ ਲਿਆ। ਇਸ ਮਾਮਲੇ ਦੇ ਵਿੱਚ ਅਗਲੀ ਅਪਡੇਟ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।